ਅਸੀਂ ਤਿਲ ਦਾ ਯੂਜ਼ ਰੱਖਿਆ, ਉਹਨਾਂ ਨੇ ਤਿਲਾਂ ਦਾ ਯੂਜ਼ ਕਰਨਾ ਹੈ। ਤਿਲਾਂ ਦੇ ਵਿੱਚ ਸਰ ਜ਼ਿੰਕ ਤੇ ਵਿਟਾਮਿਨ ਈ ਪ੍ਰੋਪਰ ਹੈਗਾ, ਜਿਹਨੇ ਹਾਰਮੋਨ ਨੂੰ ਤੇ ਐਗ ਕੁਆਲਿਟੀ ਨੂੰ ਇੰਪਰੂਵ ਕਰਨਾ ਹੈ। Then sir ਆਪਾਂ ਰੱਖੀ ਹੈਗੀ ਹੈ ਪਾਲਕ। ਪਾਲਕ ਦੇ ਵਿੱਚ ਸਰ ਕੀ ਹੈਗਾ? ਇਹ ਫੋਲੇਟ ਹੈ, ਆਇਰਨ ਹੈ, ਮੈਗਨੀਸ਼ੀਅਮ ਐਨਫ ਹੈ। ਇਸ ਨੇ ਵੀ ਸਰ ਐਗ ਨੂੰ, ਮਤਲਬ ਜਿਹੜਾ ਫੋਲੀਕਲਸ ਬਣਿਆ ਹੋਇਆ ਹੈ, ਇਸ ਨੂੰ ਸਟਿਮੂਲੇਟ ਕਰਨਾ ਹੈ ਔਰ LH hormone ਨੂੰ ਵੀ ਇਸਨੇ ਡਿਵੈਲਪ ਕਰਨਾ ਹੈਗਾ।
ਦਹੀਂ, ਬੇਸਨ, ਚੀਲਾ ਵਿਦ ਪਨੀਰ, ਮਤਲਬ ਡਾਈਟ ਦੇ ਜ਼ਰੀਏ।
ਰਾਗੀ, ਇਹ ਸਾਰਾ ਪ੍ਰੋਟੀਨ। ਮੈਂ ਕੀ ਗੱਲ ਕੀਤੀ ਸ਼ਾਰਟਲੀ? ਮੈਂ ਗੱਲ ਕੀਤੀ ਹਾਈ ਪ੍ਰੋਟੀਨ, ਲੋ ਸ਼ੂਗਰ ਤੇ ਹੈਲਦੀ ਫੈਟ। ਇਹ ਪੂਰਾ ਪ੍ਰੋਟੀਨ ਦਾ ਸਬਸਟੀਟਿਊਟ ਪਿਆ ਹੈ ਸਰ। ਗਰਭ ਧਾਰਕ ਉਹਨਾਂ ਨੇ ਪੀਰੀਅਡ ਦੇ ਸੈਕਿੰਡ ਡੇ ਤੋਂ ਸ਼ੁਰੂ ਕਰਨੀ ਹੈ ਸਰ। ਪੀਰੀਅਡ ਦੇ ਸੈਕਿੰਡ ਡੇ ਤੋਂ ਇਹ 12 ਟੈਬਲੇਟਸ ਹੈ। ਉਹਨਾਂ ਦਾ ਜਿਹੜਾ ਐਗ ਬਣ ਰਿਹਾ, ਉਹ ਵਧੀਆ ਐਗ ਇੰਜੈਕਸ਼ਨ ਨਾਲ ਲਗਵਾ ਕੇ ਇਹਦੇ ਨਾਲ ਚੰਗਾ ਐਗ ਬਣੇਗਾ ਤੇ ਆਪੇ ਹੀ ਐਗ ਨੇ ਰਪਚਰ ਹੋ ਜਾਣਾ। ਜੋ ਐਗ ਬਣਿਆ, ਉਹ ਐਗ ਇੰਪਲਾਂਟ ਹੋਏ, ਇੰਪਲਾਂਟੇਸ਼ਨ ਵਾਸਤੇ ਉਹਨਾਂ ਨੂੰ ਇਹ you power, uterus ਨੂੰ ਪਾਵਰ ਇਸ ਯੋਗ ਨੇ ਦੇਣੀ ਹੈ। ਤੇ ਨਾਲ ਨਾਲ ਸਰ ਕਹਿੰਦੇ ਕਿ ਘਿਓ, ਜਿਵੇਂ ਪੁਰਾਣੇ ਟਾਈਮ ਤੇ ਹਨਾ, ਉਸੇ ਤਰ੍ਹਾਂ ਸਾਨੂੰ ਸ਼ਤਾਵਰ ਦਾ ਘਿਓ ਬਹੁਤ ਜ਼ਰੂਰੀ ਹੈ। ਉਹ ਪੂਰਾ ਮਹੀਨਾ ਇਹ ਘਿਓ ਯੂਜ਼ ਕਰ ਸਕਦੇ ਆ। ਇੱਕ ਚਮਚ ਇਹ ਘਿਓ ਯੂਜ਼ ਕਰਨ ਸਰ, ਕੋਈ IVF, ਕਿਸੇ ਤਰ੍ਹਾਂ ਦਾ ਇੰਜੈਕਸ਼ਨ ਲਗਵਾਉਣ ਦੀ ਲੋੜ ਨਹੀਂ।